ਕੋਸ਼ਿਸ਼ ਸਰੀ ਪੁਲਿਸ ਦੀ ਇਹੀ ਰਹਿਣੀ ਹੈ ਕਿ ਲੋਕਾਂ ਦੇ ਨਾਲ ਰਲ ਕੇ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਣ ਕਿ ਸਾਡੇ ਬੱਚੇ ਜਿਹੜੇ ਸਹੀ ਰਾਹ ਤੇ ਰਹਿਣ ਤੇ ਕ੍ਰਾਈਮ ਘਟੇ। ਕਈ ਕਹਿੰਦੇ ਸੀ ਕਿ ਨਹੀਂ, ਸਰੀ ਪੁਲਿਸ ਆਉਣੀ ਚਾਹੀਦੀ ਹੈ, ਕਈ ਕਹਿੰਦੇ ਸੀ ਨਹੀਂ ਆਉਣੀ ਚਾਹੀਦੀ। ਉਹਦੇ ਕਰਕੇ ਪੋਲਰਾਈਜ਼ ਹੋ ਗਈ ਕਮਿਊਨਿਟੀ। ਐਕਸਪੈਕਟੇਸ਼ਨਸ ਆਰ ਵੀ ਸਰੀ ਪੁਲਿਸ ਆ ਕੇ ਬਹੁਤ ਸਾਰੇ ਜਿਹੜੇ ਮਸਲੇ ਉਹਨਾਂ ਦੇ ਸੀਗੇ, ਉਹ ਹੱਲ ਕਰੂ।
ਸਰੀ ਪੁਲਿਸ ਟ੍ਰਾਂਜੀਸ਼ਨ, ਉਹ ਮੁੱਦਾ ਜਿਹੜਾ ਬਹੁਤ ਲੰਮੇ ਸਮੇਂ ਪਾਣੀ 'ਚ ਮਧਾਣੀ ਬਣ ਕੇ ਵੀ ਜਿਹੜਾ ਰਿੜਕਦਾ ਰਿਹਾ ਤੇ ਦੂਜਾ ਇਸ ਮੁੱਦੇ ਦੇ ਉੱਤੇ ਖੂਬ ਸਾਰੀ ਪੋਲਿਟਿਕਸ ਵੀ ਹੋਈ। ਆਖਿਰਕਾਰ ਸਰੀ ਪੁਲਿਸ ਦੇ ਹੱਕ ਦੇ ਵਿੱਚ ਫੈਸਲਾ ਆਇਆ ਤੇ ਹੁਣ ਕਿਹਾ ਜਾ ਰਿਹਾ ਕਿ 29 ਨਵੰਬਰ ਨੂੰ ਸਰੀ ਪੁਲਿਸ ਜਿਹੜੀ ਹੈ ਉਹ ਫੁੱਲੀ ਤੌਰ ਦੇ ਉੱਤੇ ਚਾਰਜ ਲੈ ਰਹੀ ਹੈ, ਮਤਲਬ ਕਿ ਕਮਾਂਡ ਜਿਹੜੀ ਹੈ ਉਹ ਸੰਭਾਲ ਰਹੀ ਹੈ। ਯਾਨੀ ਕਿ ਹੁਣ ਤੁਸੀਂ ਕਿਤੇ ਵੀ ਜਾਓਗੇ ਤਾਂ ਤੁਹਾਨੂੰ RCMP ਦੇ ਨਾਲ ਨਾਲ ਸਰੀ ਪੁਲਿਸ ਵੀ ਤੈਨਾਤ ਦਿਖੇਗੀ ਤੇ ਸਰੀ ਪੁਲਿਸ ਦਾ ਮੋਹਰੀ ਰੋਲ ਹੋਏਗਾ। ਜੇ ਤੁਸੀਂ 911 ਵੀ ਕਾਲ ਕਰਦੇ ਹੋ ਤਾਂ ਸਰੀ ਪੁਲਿਸ ਤੇ RCMP ਨੂੰ ਹੋ ਸਕਦਾ ਹੈ ਕਿ 50-50 ਕਾਲਸ ਜਿਹੜੀਆਂ ਉਹ ਮਿਲਣ, ਯਾਨੀ ਕਿ ਮਿਲਾ ਕੇ ਦੋਵੇਂ ਹੀ ਪੁਲਿਸ ਤੁਹਾਡੀ ਕਾਲਸ ਜਿਹੜੀਆਂ ਨੇ ਉਹ ਅਟੈਂਡ ਕਰਨਗੀਆਂ। ਹੋਰ ਕਿ ਕਿਸ ਤਰ੍ਹਾਂ ਦੇ ਬਦਲਾਅ ਆ ਰਹੇ ਨੇ, ਸਰੀ ਪੁਲਿਸ ਦੇ ਆਉਣ ਦੇ ਨਾਲ ਕੀ ਕੁਝ ਬਦਲੇਗਾ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਜ਼ਰੀਏ। ਬਹੁਤ ਸਾਰੇ ਉਤਰਾਅ ਚੜ੍ਹਾਅ ਤੇ ਅਦਾਲਤੀ ਚੁਣੌਤੀਆਂ ਤੋਂ ਬਾਅਦ ਸਰੀ RCMP ਤੋਂ ਸਰੀ ਪੁਲਿਸ ਸਰਵਿਸ ਦੇ ਵਿੱਚ ਤਬਦੀਲੀ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ। 29 ਨਵੰਬਰ ਨੂੰ ਸਰੀ ਪੁਲਿਸ ਫੁੱਲੀ ਕਮਾਂਡ ਸੰਭਾਲਣ ਜਾ ਰਹੀ ਹੈ। ਸਰੀ ਪੁਲਿਸ ਦੀ ਤਿਆਰੀ ਕੀ ਹੈ ਤੇ ਸਰੀ ਪੁਲਿਸ ਦੇ ਆਉਣ ਦੇ ਨਾਲ ਸਰੀ ਕਿੰਨਾ ਕੁ ਬਦਲਿਆ ਹੋਇਆ ਦਿਖਾਈ ਦੇਵੇਗਾ, ਗੱਲਬਾਤ ਕੀਤੀ ਸਟਾਫ ਸਾਰਜੈਂਟ ਜੈਕ ਖੋਸਾ ਦੇ ਨਾਲ।
ਐਕਸਪੈਕਟੇਸ਼ਨਸ ਤਾਂ ਬਹੁਤ ਹਾਈ ਆ ਕਿਉਂਕਿ ਤੁਸੀਂ ਦੇਖਿਆ ਹੋਣਾ ਕਿ 2020 ਤੋਂ ਇਹ ਗੱਲ ਚੱਲ ਰਹੀ ਹੈ। 2018 ਦੇ ਵਿੱਚ ਅਪਰੂਵ ਹੋਈ ਸੀਗੀ ਤੇ 20 ਤੋਂ ਲੈ ਕੇ ਹੁਣ ਤੱਕ ਜੋ ਚੱਲ ਰਹੀ ਹੈਗੀ ਹੈ, ਭਰਤੀ ਚੱਲ ਰਹੀ ਹੈ ਆਪਣੀ, ਕਾਫੀ ਇਹਦੇ ਚ ਪੋਲੀਟੀਕਲ ਉਤਰਾਅ ਚੜ੍ਹਾਅ ਆਏ ਆ। ਔਰ ਇਸ ਟ੍ਰਾਂਜੀਸ਼ਨ ਕਰਕੇ ਕਮਿਊਨਿਟੀ ਕਾਫੀ ਡਿਵਿਸਿਵ ਵੀ ਰਹੀ ਆ ਕਿ ਕਈ ਕਹਿੰਦੇ ਸੀ ਕਿ ਨਹੀਂ, ਸਰੀ ਪੁਲਿਸ ਆਉਣੀ ਚਾਹੀਦੀ ਹੈ, ਕਈ ਕਹਿੰਦੇ ਸੀ ਨਹੀਂ ਆਉਣੀ ਚਾਹੀਦੀ। ਉਹਦੇ ਕਰਕੇ ਪੋਲਰਾਈਜ਼ ਹੋ ਗਈ ਕਮਿਊਨਿਟੀ। ਸੋ ਜਦੋਂ ਇੰਨੀ ਜਦੋਜਹਿਦ ਚੋਂ ਤੁਸੀਂ ਨਿਕਲਦੇ ਆ, ਔਰ I'm not just talking about Surrey Police Service, ਦੋਨੇ ਹੀ ਜਿਵੇਂ ਕਹਿ ਲਓ ਕਿ RCMP ਦੇ ਮੈਂਬਰਸ ਨੂੰ ਵੀ ਉਹੀ ਇੱਕ ਇਹ ਸੀ ਕਿ ਕੀ ਹੋਊਗਾ। ਸੋ ਉਸ ਚੀਜ਼ ਚੋਂ ਜਦੋਂ ਨਿਕਲਦੇ, ਕਮਿਊਨਿਟੀ ਨੂੰ ਵੀ ਉਹੀ ਕੁਐਸਚਨ ਸੀਗੇ ਉਹਨਾਂ ਕੋਲੇ ਵੀ। ਪਰ ਹੁਣ ਜਦੋਂ ਇਹ ਆ ਰਹੀ ਹੈ, ਐਕਸਪੈਕਟੇਸ਼ਨਸ ਆਰ ਵੀ ਸਰੀ ਪੁਲਿਸ ਆ ਕੇ ਬਹੁਤ ਸਾਰੇ ਜਿਹੜੇ ਮਸਲੇ ਉਹਨਾਂ ਦੇ ਸੀਗੇ, ਉਹ ਹੱਲ ਕਰੂਗੀ। And sometimes those targets are hard to meet ਕਿਉਂਕਿ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਹੁੰਦੀ ਆ।
ਜੀ ਬਿਲਕੁਲ।
ਤੇ ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਆਪਾਂ ਇੱਕ ਰਿਐਲਿਟੀ ਬੇਸਡ ਗੱਲ ਕਰਨੀ ਆ ਕਿ ਕੋਸ਼ਿਸ਼ ਸਰੀ ਪੁਲਿਸ ਦੀ ਇਹੀ ਰਹਿਣੀ ਹੈ ਕਿ ਲੋਕਾਂ ਦੇ ਨਾਲ ਰਲ ਕੇ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਣ ਕਿ ਸਾਡੇ ਬੱਚੇ ਜਿਹੜੇ ਸਹੀ ਰਾਹ ਤੇ ਰਹਿਣ ਤੇ ਕ੍ਰਾਈਮ ਘਟੇ, ਕਿਉਂਕਿ ਕੌਣ ਚਾਹੁੰਦਾ ਕਿ ਕ੍ਰਾਈਮ ਵਧੇ?
ਬਿਲਕੁਲ, ਹਾਂ।
ਕਿਉਂਕਿ ਬਹੁਤੀ ਸਾਡੀ ਭਰਤੀ ਸਰੀ ਸ਼ਹਿਰ ਦੇ ਵਿੱਚੋਂ ਹੋ ਰਹੀ ਆ। ਸੋ ਸਾਡਾ ਵੈਸਟਡ ਇੰਟਰਸਟ ਆ ਵੀ ਇਹ ਸ਼ਹਿਰ ਵਧੀਆ ਰਵੇ। I'm raising my two kids in this city. ਸੋ ਸਾਨੂੰ ਤਾਂ ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਮੌਕਾ ਮਿਲਣਾ ਹੁਣ ਕੰਮ ਕਰਨ ਦਾ ਆਪਦੇ ਸ਼ਹਿਰ 'ਚ। ਪਹਿਲਾਂ ਵੀ ਕਰਦੇ ਰਹੇ ਹਾਂ, ਡਿਫਰੈਂਟ ਕੈਪੈਸਿਟੀ 'ਚ ਕਰਦੇ ਰਹੇ ਹਾਂ। So it is something to look forward to for everyone.
ਐਨਾ ਹੀ ਨਹੀਂ, ਸਰੀ ਚੋਂ ਕ੍ਰਾਈਮ ਘਟਾਉਣ ਦੇ ਲਈ ਕੀ ਸਰੀ ਪੁਲਿਸ ਨੂੰ ਵੀ ਪੰਜਾਬ ਪੁਲਿਸ ਦੀ ਤਰ੍ਹਾਂ ਜਿਹੜਾ ਹੈ ਉਹ ਡੰਡਾ ਚੁੱਕਣਾ ਪਵੇਗਾ? ਇਸ ਤੇ ਸੁਣੋ ਜੈਕ ਖੋਸਾ ਨੇ ਕੀ ਦਿੱਤਾ ਜਵਾਬ।
ਉਹ ਕ੍ਰਾਈਮ ਤਾਂ ਸਗੋਂ ਇੱਥੇ ਟ੍ਰਾਂਸਫਰ ਹੋ ਰਿਹਾ। Why is that happening? Gang Punjab ਦੇ ਵਿੱਚ ਕਿੰਨੇ ਆ? ਔਰ ਇਹ ਕੋਈ ਮੈਂ ਕੋਈ ਪਰਸਨਲ ਓਪੀਨੀਅਨ ਨਹੀਂ ਦੇ ਰਿਹਾ, ਤੁਸੀਂ ਨਿਊਜ਼ ਚੁੱਕੋ, ਤੁਸੀਂ ਨਿਊਜ਼ ਪੜ੍ਹਦੇ ਹਰ ਏਰੀਆ ਦੇ ਵਿੱਚ ਕਿੰਨੇ ਗੈਂਗਸ ਹੈਗੇ ਉੱਥੇ।
ਬਿਲਕੁਲ ਬਿਲਕੁਲ ਹਾਂ।
ਸੋ ਇਹ ਨਹੀਂ ਕਿ ਉੱਥੇ ਪੁਲਿਸ ਕੰਮ ਨਹੀਂ ਕਰ ਰਹੀ। US ਦੇ ਵਿੱਚ ਸਖਤੀ ਬਹੁਤ ਜ਼ਿਆਦਾ ਹੈ, ਉੱਥੇ ਕ੍ਰਾਈਮ ਦੇਖ ਲਓ ਕਿੰਨਾ ਹੈ। You have to look at it holistically. ਜਿੱਥੇ ਕੰਮ ਕਰਨ ਦੀ ਲੋੜ ਆ, ਜਿੱਥੇ ਬੇਲ ਰਿਫਾਰਮ ਦੀ ਗੱਲ ਚੱਲ ਰਹੀ ਹੈ ਬਹੁਤ ਵੱਡੇ ਲੈਵਲ ਤੇ, ਕਿ ਅਸੀਂ ਬੰਦੇ ਨੂੰ ਜਾਂ ਵਿਅਕਤੀ ਨੂੰ ਫੜਦੇ ਆ, ਉਹ ਅਗਲੇ ਦਿਨ ਉਹਦੀ ਜ਼ਮਾਨਤ ਹੋ ਜਾਂਦੀ ਹੈ। ਔਰ ਬਹੁਤੀ ਵਾਰ ਕਮਿਊਨਿਟੀ ਦਾ ਇਹ ਗੁੱਸਾ ਹੁੰਦਾ ਕਿ ਪੁਲਿਸ ਨੇ ਛੱਡਤਾ।
ਬਿਲਕੁਲ ਹਾਂ।
ਇੱਕ ਤਾਂ ਇਹ ਗੱਲ ਬੜੀ ਕਲੈਰੀਫਾਈ ਕਰਨ ਦੀ ਲੋੜ ਹੈ ਕਿ ਪੁਲਿਸ ਰਾਈਟ, ਔਰ ਇਹ ਫਰਕ ਹੈ, ਜਿਵੇਂ ਅਲਬਰਟਾ ਦੇ ਵਿੱਚ ਮੈਂ ਕੰਮ ਕਰਦਾ ਸੀ, ਉੱਥੇ ਪੁਲਿਸ ਚਾਰਜ ਲਾਉਂਦੀ ਸੀ।
ਆਏ ਨਾਰਾਜ਼ਗੀ ਬਹੁਤ ਲੋਕਾਂ 'ਚ ਰਹਿੰਦੀ ਹੈ। ਹੂੰ ਹੂੰ
ਹੁਣ ਉਹਨੂੰ ਪੰਜਾਬੀ ਚ ਕਹਿੰਦੇ ਚਲਾਨ ਪੇਸ਼ ਕਰਨਾ। ਠੀਕ ਹੈ? ਪੁਲਿਸ ਨੇ ਚਲਾਨ ਪੇਸ਼ ਕਰਨਾ ਹੁੰਦਾ ਬੰਦੇ ਨੂੰ। BC ਦੇ ਵਿੱਚ ਇਹ ਨਹੀਂ ਹੈਗਾ। BC ਦੇ ਵਿੱਚ ਅਸੀਂ ਅਰੈਸਟ ਕਰਤਾ, ਕੋਈ ਕ੍ਰਾਈਮ ਹੋਇਆ, ਪੁਲਿਸ ਨੇ ਅਰੈਸਟ ਕੀਤਾ, ਉਹਦੀ ਰਿਪੋਰਟ ਤਿਆਰ ਕੀਤੀ, ਉਹਨੂੰ ਰਿਪੋਰਟ ਟੂ ਕਰਾਊਨ ਕਾਉਂਸਲ ਕਹਿੰਦੇ ਆ। ਉਹਨੂੰ ਅਸੀਂ ਉਹ ਜਿਹੜੀ ਰਿਪੋਰਟ ਹੈ ਉਹ ਅਸੀਂ ਸਰਕਾਰੀ ਵਕੀਲ ਨੂੰ ਭੇਜਣੀ ਹੈ। ਸਰਕਾਰੀ ਵਕੀਲ ਨੇ ਤੱਥਾਂ ਦੇ ਆਧਾਰ ਤੇ ਦੇਖ ਕੇ ਕਿ ਰਿਪੋਰਟ ਲਿਖੀ ਆ, ਆਹ ਆਹ ਹੋਇਆ ਸੀਗਾ, ਇਹਦੇ ਤੇ ਮੈਂ ਚਾਰਜ ਲਾਉਣਾ ਜਾਂ ਨਹੀਂ ਲਾਉਣਾ। ਦੂਸਰੀ ਬੇਲ ਦੀ ਗੱਲ, ਅਸੀਂ ਕਿਸੇ ਇਨਸਾਨ ਨੂੰ ਫੜਿਆ, ਵਿਅਕਤੀ ਨੂੰ ਫੜਿਆ, ਉਹਨੂੰ ਸਵੇਰੇ ਜੱਜ ਦੇ ਸਾਹਮਣੇ ਪੇਸ਼ ਕੀਤਾ। ਅਸੀਂ ਆਪਣੀ ਇੱਕ ਰਿਪੋਰਟ ਜ਼ਰੂਰ ਦਿੰਨੇ ਆ ਕਿ ਸਾਡੇ ਹਿਸਾਬ ਨਾਲ ਇਹਨੂੰ ਛੱਡਣਾ ਚਾਹੀਦਾ ਜਾਂ ਨਹੀਂ ਛੱਡਣਾ ਚਾਹੀਦਾ। ਡਿਸੀਜਨ ਜਿਹੜਾ ਹੈਗਾ, end of the day court the decision ਹੁੰਦਾ।
ਓਕੇ, ਵੀ ਉਹ ਵਿਅਕਤੀ ਕਮਿਊਨਿਟੀ ਲਈ ਕਿੰਨਾ ਕੁ ਖਤਰਨਾਕ ਹੈ ਜਾਂ ਨਹੀਂ,
ਉਹਦੀ ਕੰਡੀਸ਼ਨਸ ਹੁੰਦੀਆਂ, ਦੇਖਦੇ ਕਿ ਇਹ ਭੱਜ ਤਾਂ ਨਹੀਂ ਜਾਊਗਾ, ਇਹ ਦੁਬਾਰਾ ਕੋਰਟ ਚ ਆਊਗਾ ਕਿ ਨਹੀਂ ਆਊਗਾ, ਤਾਂ ਕਿੰਨਾ ਖਤਰਾ ਹੈ, ਕੰਟੀਨਿਊਏਸ਼ਨ ਆਫ that offence, ਔਰ ਉਹਦੇ ਆਧਾਰ ਤੇ ਉਹ ਇਨਸਾਨ ਨੂੰ ਬੇਲ ਮਿਲਦੀ ਹੈ। ਸੋ ਇੱਕ ਤਾਂ ਇਹ I want to make that clarification ਕਿ ਪੁਲਿਸ ਨਹੀਂ ਛੱਡਦੀ ਬੰਦਿਆਂ ਨੂੰ, ਅਸੀਂ ਫੜ ਕੇ ਅੰਦਰ ਕਰਦੇ ਹਾਂ। ਉਹ ਜਿਹੜਾ ਸਿਸਟਮ ਹੈਗਾ, ਜੁਡੀਸ਼ਰੀ ਜਿਹੜੀ ਹੈਗੀ, that is their decision.
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।